ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ Gorkha maan dikha wala। ਅੱਜ ਅਸੀਂ ਪਹੁੰਚੇ ਆਂਗੇ ਇੱਕ ਮੇਰੇ ਪਰਮ ਮਿੱਤਰ ਮੱਖਣ ਸਿੰਘ ਮੈਂਬਰ, ਜਿਨ੍ਹਾਂ ਨੂੰ ਅਸੀਂ ਹੀਰੀ ਕੇ ਕਹਿ ਦਿੰਦੇ ਹਾਂ, ਹਨਾ ਜੀ, ਉਹਨਾਂ ਕੋਲੇ ਪਹੁੰਚੇ ਆਂਗੇ ਤੇ ਆਪਾਂ ਉਹਨਾਂ ਤੋਂ ਪੁੱਛਦੇ ਹਾਂ ਵੀ ਤੁਸੀਂ ਇੱਥੇ ਕੀ ਕਾਰੋਬਾਰ ਕਰਿਆ।
ਹਾਂਜੀ,
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਮੱਖਣ ਸਿੰਘ ਜੀ, ਤੁਸੀਂ ਆਹ ਜਿਵੇਂ ਸ- ਬੁਲਾਇਆ ਅੱਜ ਮੈਨੂੰ।
ਬਾਈ ਜੀ, ਅਸੀਂ ਨਾ ਕੋਰ ਮਿੱਟੀ ਦਾ ਖੱਡਾ ਲਾਇਆ ਹੋਇਆ ਤੇ ਬਾਈ ਜੀ ਸਤਿ ਸ਼੍ਰੀ ਅਕਾਲ। ਸਾਡੇ ਦੋਸਤ ਨੇ ਇਹ ਪੁਰਾਣੇ ਬਚਪਨ ਦੇ, ਅਸੀਂ ਪੜ੍ਹਦੇ ਹਾਂ ਇਕੱਠੇ, ਗੋਰਖਾ ਸਿੰਘ ਮਾਨ ਡਿੱਖ, ਤੇ ਸਾਡੇ ਅੱਜ ਮੋਟਰ ਤੇ ਵੀ ਆਏ ਸੀ ਵੈਸੇ, ਤੇ ਇੱਕ ਚੱਲ ਥੋੜ੍ਹਾ ਜਿਹਾ ਵੀ ਅਸੀਂ ਬਲੌਗ ਵੀ ਪਾ ਦਈਏ। ਮਿੱਟੀ ਦਾ ਆਪਣੇ ਕੋਰ ਆ ਬਾਈ ਜੀ ਛੇ ਕਿੱਲਿਆਂ 'ਚ, ਤੇ ਆਪਾਂ ਝਿਰੀ ਲਾਈ ਵੀ ਆ ਬਾਈ ਜੀ ਕੋਰ ਮਿੱਟੀ ਦੀ। ਤੇ ਬਾਈ ਜੀ ਕਹਿੰਦਾ ਵੀ ਚੱਲ ਆਪਾਂ ਇਹ ਬਲੌਗ ਵੀ ਪਾ ਦਈਏ, ਅਸੀਂ ਉਹ ਉਹਦੇ ਸੰਬੰਧ 'ਚ ਪਾਉਣੇ ਆ ਵੀ ਆਪਾਂ ਕੋਰ ਮਿੱਟੀ ਟਰਾ ਮਤਲਬ ਭਰਦੇ ਆ ਬਾਈ ਜੀ। ਮਤਲਬ ਆਪਾਂ ਬਾਈ ਜੀ ਹਰ ਵਕਤ ਟਰੈਕਟਰ ਆਪਣਾ ਭਰਨ ਵਾਲਾ ਵੀ ਇੱਥੇ ਹੁੰਦਾ, ਟਰਾਲੀ ਵਾਲਾ ਵੀ ਹੁੰਦਾ, ਟਰਾਲਾ ਵੀ।
ਹਾਂਜੀ, ਤੁਸੀਂ ਮੈਨੂੰ ਐਂ ਦੱਸੋ ਜੀ, ਇਹ ਕੋਰ ਮਿੱਟੀ ਦਾ ਟਰਾਲਾ ਤੁਸੀਂ ਇੱਥੋਂ ਕਿੰਨੇ ਦਾ ਭਰਦੇ ਹੋ?
ਹਾਂਜੀ ਬਾਈ ਜੀ, ਅਸੀਂ ਟਰਾਲੀ ਭਰਦੇ ਹਾਂ ਪੰਦਰਾਂ ਸੌ ਦੀ, ਟਰਾਲਾ ਭਰਦੇ ਹਾਂ ਦੋ ਹਜ਼ਾਰ ਦਾ।
ਹਾਂਜੀ, ਤੇ ਜੇ ਮਤਲਬ ਕਿਸੇ ਨੇ ਪਹੁੰਚ ਕਰਾਉਣੀ ਹੋਵੇ?
ਪਹੁੰਚ ਕਰਾਉਣੀ ਹੋਈ ਬਈ ਬਾਈ ਜੀ ਨੇੜੇ ਪਿੰਡਾਂ 'ਚ ਤਾਂ ਇੱਥੇ ਦੋ ਚਾਰ ਪਿੰਡਾਂ 'ਚ ਪੰਜ ਸੌ ਰੁਪਈਆ ਟਰਾਲੀ ਦਾ, ਪੰਜ ਸੌ ਰੁਪਈਆ ਟਰਾਲੀ ਲੈ ਲੈਂਦੇ ਆ। ਜੇ ਦੂਰ ਆ ਦੂ ਫਿਰ ਕਿਲੋਮੀਟਰਾਂ ਦੇ ਹਿਸਾਬ ਨਾਲ ਬਾਈ ਜੀ ਪਹੁੰਚਦਾ ਜੀ।
ਪ- ਨਹੀਂ, ਪਹੁੰਚ ਦਾ ਪਹੁੰਚ ਦਾ ਤੁਸੀਂ ਜਨੇ ਇੱਥੋਂ ਭਰਦੇ ਕਿੰਨੇ ਦੀ ਹੋ?
ਹਾਂਜੀ, ਅਸੀਂ ਦੋ ਹਜ਼ਾਰ ਦੀ ਟਰਾਲੀ ਟਰਾਲਾ ਭਰਦੇ ਹਾਂ ਜੀ, ਪੱਚੀ ਸੌ ਜੀ।
ਟਰਾਲਾ ਭਰ ਕੇ ਜੀ ਪੱਚੀ ਸੌ ਚ ਲਾ ਕੇ ਆਉਂਗੇ?
ਹਾਂਜੀ, ਤੇ ਪੱਚੀ ਪੰਦਰਾਂ ਸੌ ਦੀ ਟਰਾਲੀ ਭਰਦੇ, ਦੋ ਹਜ਼ਾਰ ਟਰਾਲੀ ਲਾਉਂਦੇ ਆ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਆਪਣਾ ਜੀ ਮਤਲਬ ਛੇ ਕਿੱਲਿਆਂ 'ਚ ਕੋਰ ਮਿੱਟੀ ਹੈ ਜੀ ਆਪਣੇ, ਲੰਮਾ ਕੰਮ ਚੱਲੂਗਾ। ਜਿਹੜੇ ਵੀ ਬੰਦੇ ਨੇ ਮਿੱਟੀ ਬਾਈ ਜੀ ਨੇ ਕਿਸੇ ਨੇ ਮੰਗਾਉਣੀ ਹੈ, ਅਸੀਂ ਪਹੁੰਚ ਵੀ ਕਰ ਦਿੰਦੇ ਹਾਂ, ਭਰ ਵੀ ਦਿੰਦੇ ਹਾਂ, ਕਿਲੋਮੀਟਰ ਦੇ ਹਿਸਾਬ ਨਾਲ ਪੈਸੇ ਲਾਉਣੇ।
ਕਿਲੋਮੀਟਰ ਦੇ ਹਿਸਾਬ ਨਾਲ ਪਹੁੰਚ ਕਰੋਗੇ? ਹਾਂਜੀ, ਤੁਸੀਂ ਐਂ ਦੱਸੋ, ਇਹ ਆਪਣਾ ਐਡਰੈਸ ਦੱਸਿਓ ਕਿੱਥੇ ਜੇ ਹੈ?
ਐਡਰੈਸ ਇਹ ਬਾਈ ਜੀ ਡਿੱਖ ਕੁੱਤੀ ਵਾਲ ਕਲਾਂ ਵਾਲੀ ਸੜਕ ਤੇ, ਪਿੰਡ ਤੋਂ ਚੌਥਾ ਕਿੱਲਾ ਸਾਡੇ ਸਨਮਾਨ ਘਾਟ ਹੈ। ਸਨਮਾਨ ਘਾਟ ਦੇ ਦੂਜੀ ਸਾਈਡ ਆ ਜੀ, ਉਹ ਉਹ ਖੱਬੀ ਸਾਈਡ ਹੈ, ਇਹ ਸੱਜੀ ਸਾਈਡ ਆ ਬਾਈ ਜੀ।
ਸ਼- ਸ਼ਮਸ਼ਾਨ ਘਾਟ ਦੇ ਤਕਰੀਬਨ ਨੇੜੇ ਹੈ। ਹਾਂ, ਠੀਕ ਹੈ ਜੀ।
ਉੱਥੇ ਪਹਿਲਾਂ ਬਾਈ ਜੀ ਸੂਰਾਂ ਵਾਲਾ ਫਾਰਮ ਹੁੰਦਾ ਸੀ, ਦੋ ਕੋਠੀਆਂ ਵੀ ਪਈਆਂ ਪਈਆਂ।
ਤੁਸੀਂ ਚਲੋ ਜੀ ਆਪਦਾ ਨੰਬਰ ਬੋਲ ਦਿਓ ਜੀ,
ਨੰਬਰ ਹੈਗਾ ਅਠਾਨਵੇਂ ਸੱਤ ਸੌ ਤੇਈ ਸਤਾਨਵੇਂ ਸੱਤ ਸੌ ਚੁਰਾਨਵੇਂ, ਅਠਾਨਵੇਂ ਸੱਤ ਸੌ ਤੇਈ ਸਤਾਨਵੇਂ ਸੱਤ ਸੌ ਚੁਰਾਨਵੇਂ।
ਦੁਬਾਰੇ ਬੋਲਿਓ ਜੀ। ਹਾਂਜੀ, ਇਹ ਹਨ ਜੀ ਮੱਖਣ ਸਿੰਘ ਮੈਂਬਰ ਪਿੰਡ ਡਿੱਖ, ਇਹਨਾਂ ਨੂੰ ਅਸੀਂ ਕਹਿੰਦੇ ਨੇ ਹੀਰੀ ਕੇ, ਤੇ ਮਤਲਬ ਸਾਡੇ ਕੁੱਤੀਵਾਲ ਕਲਾਂ ਵਾਲੀ ਰੋਡ ਦੇ ਉੱਤੇ ਇਹਨਾਂ ਦਾ ਝਿਰੀ ਲੱਗੀ ਹੋਈ ਹੈਗੀ।
ਬਾਕੀ।
ਉੱਥੋਂ ਆ ਕੇ ਤੁਸੀਂ ਕਿਸੇ ਵੀ ਟਾਈਮ, ਨੰਬਰ ਵੀ ਤੁਹਾਨੂੰ ਦੇਤਾ, ਕਿਸੇ ਵੀ ਟਾਈਮ ਆ ਕੇ ਟਰਾਲੀ ਟਰਾਲਾ ਭਰਾ ਸਕਦੇ ਹੋ। ਜੇ ਪਹੁੰਚ ਕਰਵਾਉਣੀ ਹੈ ਤਾਂ ਨੰਬਰ ਦਿੱਤਾ ਤੇ ਗੱਲਬਾਤ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Gorkha maan dikha wala। ਸਾਡਾ ਪੇਜ ਵੀ ਹੈ, ਸਾਡਾ ਸਾਡਾ ਯੂਟਿਊਬ ਚੈਨਲ ਹੈਗਾ Gorkha maan dikha wala, ਉਹਨੂੰ ਵੀ ਸਬਸਕ੍ਰਾਈਬ ਕਰੋ ਜੀ ਤੇ ਤੁਹਾਨੂੰ ਵਧੀਆ ਵਧੀਆ ਵੀਡੀਓ ਦੇਵਾਂਗੇ ਅਸੀਂ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ।